ਹੈਲੋ, ਫੋਨ ਚੱਕਣਾ ਨਹੀਂ ਦਿਖਦਾ ਹੁੰਦਾ ਵੀ ਫੋਨ ਵੀ ਚੱਕਣਾ ਆ?
ਉਹ ਮਾੜਾ ਫੋਨ ਆ ਤੇ ਰਿਸ਼ਤੇਦਾਰਾਂ ਦਾ।
ਹਾਂ, ਫਿਰ ਕੀ ਕਹਿੰਦੀ ਹੁਣ ਤੇਰੀ ਮੰਮੀ?
ਕੁਛ ਨੀ ਯਾਰ, ਤੂੰ ਮੈਨੂੰ ਹਲੇ ਫੋਨ ਨਾ ਕਰ, ਮੈਂ ਤੈਨੂੰ ਕਿਹਾ ਦੱਸ ਦੇ ਤਾਂ ਮੇਰੀ ਜਾਨ ਖਾਣ ਲੱਗੀ ਆ।
ਕਿਉਂ ਫਿਰ ਤੈਨੂੰ ਹੀ ਕਰੂੰਗੀ, ਹੋਰ ਕਿਹੜੇ ਖਸਮ ਨੂੰ ਕਰਾਂ ਮੈਂ?
ਮੈਂ ਸੁੱਖੇ ਨੂੰ ਫੋਨ ਲਾ ਕੇ ਦੇਖ ਲੈ ਕੀ ਕਹਿੰਦਾ, ਮੈਨੂੰ ਦੱਸ ਕਾਹਦੇ ਕਰਦੀ ਆ।
ਮੈਂ ਕਿਉਂ ਸੁੱਖੇ ਨੂੰ ਫੋਨ ਲਾਵਾਂ? ਸੁੱਖੇ ਨੇ ਤਾਂ ਮੇਰਾ ਫੋਨ ਮੈਨੂੰ ਸੈੱਟ ਚੁੱਕਿਆ
ਆਪਣੀ ਮੰਮੀ ਨਾਲ ਗੱਲ ਕਰਾ, ਆਪਣੀ ਮੰਮੀ ਨਾਲ ਗੱਲ ਕਰਾ ਤੂੰ।
ਉਹਨਾਂ ਨੇ ਨਹੀਂ ਕਰਨੀ, ਮੈਂ ਤਾਂ ਘਰੋਂ ਬਾਹਰ ਆ ਕੇ ਖੜੀ ਆ।
ਹੈਲੋ, ਤੂੰ ਕਰਾ ਦੇ ਯਾਰ ਆਪਣੀ ਮੰਮੀ ਨਾਲ ਗੱਲ, ਐ ਥੋੜੋ ਗੱਲ ਹੋਣੀ ਆ ਫਿਰ।
ਕਿਉਂ ਗੱਲ ਨਹੀਂ ਹੋਣੀ? ਮੈਂ ਕੇਸ ਕੀਤਾ, ਮੈਂ ਨਜਿੱਠੂੰਗੀ ਆਪੇ, ਉਹ ਕਿਆ ਵਿੱਚ ਆਣਗੇ?
ਚੱਲ ਫੇਰ ਥੋੜਾ ਸਬਰ ਕਰ ਲੈ, ਕੋਈ ਨਹੀਂ ਦੇਖਦੇ ਆ।
ਮੈਂ ਨੀ ਸਬਰ ਕਰਨਾ, ਮੈਨੂੰ ਜਵਾਬ ਦੇ ਦੇ ਬਸ, ਮੈਂ ਤੈਨੂੰ ਦੱਸਦਾ ਪਹਿਲਾਂ।
ਸਬਰ ਵੀ ਨਹੀਂ ਕਰਦੀ, ਸਿਰੇ ਚੜੀ ਜਾਂਦੀ ਆ ਹੁਣ।
ਨਹੀਂ, ਸਬਰ ਦੀ ਗੱਲ ਨਹੀਂ, ਗਾਲਾਂ ਨਹੀਂ ਕੱਢਣੀਆਂ ਹੋਣਗੀਆਂ, ਮੂੰਹ 'ਚ ਲਗਾਮ ਦੇ ਕੇ ਗੱਲ ਕਰ। ਮੇਰੀ ਆਪਣੀ ਮੰਮੀ ਨਾਲ ਗੱਲ ਕਰਾ ਫਿਰ ਲਿਆ।
ਮੈਂ ਕਰਾਨਾ ਫੇਰ ਘਰੇ ਆ ਕੇ ਕਰਾ ਦੇਣਾ, ਹੁਣ ਤਾਂ ਸਿਰੇ ਚੜੀ ਜਾਂਦੀ ਆ, ਮੈਂ ਕਲੇਸ਼ ਪਾਉਣਾ, ਵੱਢ ਵਢਈਆ ਹੋ ਜਾਣਾ ਉਰੇ।
ਮੈਨੂੰ ਕਿਆ ਆ, ਕਰੀ ਜਾਓ ਜੋ ਕਰਨਾ ਹੈ, ਤੇਰਾ ਕੰਮ ਇਹੀ ਤਾਂ ਸ਼ੁਰੂ ਤੋਂ ਹੀ।
ਆਪਣੀ ਮੰਮੀ ਨਾਲ ਗੱਲ ਕਰਾ ਦੇ ਮੇਰੀ, ਨਹੀਂ ਉਰੇ ਸਾਰਿਆਂ ਦਾ ਵੱਢ ਵਢਈਆ ਹੋ ਜਾਣਾ, ਤੈਨੂੰ ਦੱਸਤਾ ਮੈਂ।
ਜੋ ਮਰਜ਼ੀ ਕਰੀ ਜਾਓ, ਮੈਨੂੰ ਨਹੀਂ ਪਤਾ ਹੈਗਾ, ਮੇਰਾ ਕਿਸੇ ਨਾਲ ਨਹੀਂ ਲਿੰਕ, ਮੇਰਾ ਤੇਰੇ ਨਾਲ ਲਿੰਕ ਆ ਬਸ, ਮੈਂ ਤਾਂ ਤੇਰੇ ਹੀ ਵਸਣਾ।
ਮੇਰਾ ਤੂੰ ਰੱਖਦੀ ਆ ਉਰੇ, ਮੈਂ ਤੈਨੂੰ ਦੱਸੀ ਜਾਣਾ, ਵੱਢ ਵਢਈਆ ਬਹੁਤ ਹੋ ਜਾਣਾ, ਤੁਹਾਡੇ ਵਾਲਾ ਵੀ ਹੋ ਜਾਣਾ, ਸਾਡੇ ਵਾਲਿਆਂ ਦਾ ਵੀ ਹੋ ਜਾਣਾ।
ਜੋ ਮਰਜ਼ੀ ਕਰ ਲੈ, ਮੇਰੇ ਨਾਲ ਤਾਂ ਕੋਈ ਵੀ ਨਹੀਂ, ਤੂੰ ਮੈਨੂੰ ਚਾਹੇ 100 ਵਾਰੀ ਵੱਢ, ਚਾਹੇ ਇੱਕ ਵਾਰੀ ਵੱਢ, ਮੈਂ ਹੀ ਆ ਇਕੱਲੀ, ਮੇਰੇ ਨਾਲ ਤਾਂ ਕੋਈ ਨਹੀਂ।
ਵੱਢ ਵਢਈਆ ਬਹੁਤ ਹੋ ਜਾਣਾ ਉਰੇ, ਤੈਨੂੰ ਮੈਂ ਦੱਸੀ ਜਾਣਾ, ਐ ਜੀਆਂ ਤੂੰ ਹਲੇ ਬਾਇ ਚ ਕੰਮ ਨਾ ਕਰ।
ਨਹੀਂ, ਤੂੰ ਜਿਹਨੂੰ ਮਰਜ਼ੀ ਵੱਢ ਲੈ, ਮੇਰੇ ਨਾਲ ਕੋਈ ਨਹੀਂ ਹੈਗਾ, ਮੈਂ ਇਕੱਲੀ ਖੜੀ
ਮੇਰੀ ਵੀ ਜ਼ਿੰਦਗੀ ਖਰਾਬ ਜਾਣੀ, ਤੇਰੀ ਵੀ ਖਰਾਬ ਜਾਣੀ, ਮੈਂ ਤੈਨੂੰ ਦੱਸੀ ਜਾਂਦਾ।
ਮੇਰੀ ਤਾਂ ਹੋਈ
ਤੂੰ ਆਪਣੇ ਘਰ ਵਾਲੇ ਨੂੰ ਫੋਨ ਕਰ ਲੈ, 100 ਹੱਲ ਹੋਏਗਾ,
ਮੇਰੀ ਤਾਂ ਜ਼ਿੰਦਗੀ ਖਰਾਬ ਹੈ, ਤੂੰ ਚਾਹੇ ਇੱਕ ਵਾਰੀ ਵੱਢ ਲੈ, ਚਾਹੇ 100 ਵਾਰੀ ਵੱਢ ਲੈ, ਮੈਨੂੰ ਵੱਢ, ਮੇਰੇ ਨਾਲ ਕੋਈ ਨਹੀਂ ਤੁਰਦਾ, ਮੈਂ ਤਾਂ ਘਰੋਂ ਬੇਘਰ ਹੋ ਗਈ ਬੁੱਗੇ।
ਉਹ ਮੈਨੂੰ ਵੀ ਤਾਂ ਘਰੋਂ ਕੱਢਿਆ ਹੀ ਹੋਇਆ, ਮੈਂ ਤਾਂ ਦੇ ਕਿੱਥੇ ਫਿਰਦਾ, ਧੱਕੇ ਖਾਂਦਾ ਜੰਗਲਾਂ 'ਚ ਫਿਰਦਾ।
ਮੇਰਾ ਕੀ ਕਸੂਰ ਆ? ਹੁਣ ਮੈਨੂੰ ਵੀ ਨਾਲ ਲੈ ਕੇ ਜਾ ਫਿਰ ਜੰਗਲਾਂ 'ਚ।
ਹੈਲੋ।
ਹੈਲੋ।
ਮੈਂ ਕਿਹਾ ਤੂੰ ਇੱਕ ਵਾਰ ਸੁੱਖੇ ਨੂੰ ਕਹਿ ਕੇ ਦੇਖ ਲੈ ਵੀ ਸਾਡੇ ਚ ਇਹੋ ਜਿਹੀ ਕੋਈ ਗੱਲ ਨਹੀਂ ਸੀ ਹੈਗੀ ਵੀ ਅਸੀਂ ਕਿਹੜਾ ਕਿਸੇ ਨੂੰ ਮਿਲਿਆ
ਕਦੇ। ਕਹਿ ਲਿਆ ਭਾਈ, ਹੁਣ ਉਹ ਕਹਿੰਦਾ ਮੈਂ ਇਸ ਜਨਾਨੀ ਨਾਲ ਗੱਲ ਨਹੀਂ ਕਰਨੀ। ਉਹ ਮੈਨੂੰ ਮੂੰਹੋਂ ਮੂੰਹ ਕਹਿੰਦਾ, ਕਹਿੰਦਾ ਮੈਂ ਜੇ ਕਹਿੰਦਾ ਸਾਡੇ ਘਰ ਵੜ ਗਈ, ਕਹਿੰਦਾ ਮੈਂ ਮਰ ਜੂੰਗਾ, ਕਹਿੰਦਾ ਇਹਨੂੰ ਘਰੇ ਵਾੜੀ ਜੇ ਤੁਸੀਂ। ਉਹਨੇ ਸਭ ਨੂੰ ਐਂ ਕਿਹਾ, ਅਗਲਾ ਕਹਿੰਦਾ ਸਾਡੇ
ਤੂੰ ਫਿਰ ਤਲਾਕ ਲੈ ਕੇ ਹੋਰ ਕਿਤੇ ਵਿਆਹ ਕਰਾ ਲੈ ਫਿਰ।
ਕਿਉਂ ਕਰਾ ਲਵਾਂ? ਮੈਂ ਇਹੀ ਕੰਮ ਕਰਨ ਦੇ ਆ।
ਜਾਂ ਤਾਂ ਮੇਰੀ ਸੁਣ ਗੱਲ, ਜਾਂ ਤੂੰ ਕਹਿੰਦੀ ਤਲਾਕ ਲੈਣਾ ਉਦੋਂ ਤੂੰ ਖੁਸ਼ ਸੀ, ਹੁਣ ਤੈਨੂੰ ਤਲਾਕ ਮਿਲਦਾ, ਹੁਣ ਤੂੰ ਆਪ ਨਹੀਂ ਲੈਂਦੀ।
ਨਹੀਂ, ਮੈਂ ਨਹੀਂ, ਬਸ ਫਿਰ ਮੈਂ ਕਿੱਥੇ ਜਾਊਂਗੀ? ਐਡੀ ਬਦਨਾਮੀ ਤੋਂ ਬਾਅਦ ਮੈਨੂੰ ਕੌਣ ਰੱਖੂਗਾ? ਮੈਂ ਤਾਂ ਤੇਰੇ ਹੀ ਰਹਿਣਾ,
ਸਾਰਿਆਂ ਨੇ ਰੱਖ ਲੈਣੀ, ਬਥੇਰੇ ਮਿਲ ਜਾਣੇ ਤੈਨੂੰ। ਤੂੰ ਕਿਹੜਾ ਮਾੜੀ ਆ, ਬਥੇਰੇ ਮਿਲ ਜਾਣੇ ਤੈਨੂੰ।
ਲੈ ਮਾੜੀ ਨੂੰ ਕੀ ਹੈ, ਤੂੰ ਮਾੜਾ ਆ, ਮੈਂ ਤਾਂ ਤੇਰੇ ਹੀ ਰਹਿਣਾ।
ਉਹ ਚੱਲ ਫੇਰ ਮੈਨੂੰ ਬਾਰ-ਬਾਰ, ਮੈਂ ਤੈਨੂੰ ਆਪੇ ਫੋਨ ਕਰ ਦੂੰਗਾ, ਕੋਈ ਨਹੀਂ।
ਕਿਉਂ ਤੂੰ ਕਰਦਾ ਨਹੀਂ ਆਪ ਫੋਨ? ਮੇਰੀ ਗੱਲ ਸੁਣ ਲੈ ਬੁੱਗੇ, ਮੈਂ ਤਾਂ ਤੈਨੂੰ ਬਸ 5 ਮਿੰਟ ਦਿੰਨੀ ਆ, ਹੋਰ ਇਹਦੇ ਉੱਪਰ ਕੋਈ ਟਾਈਮ ਨਹੀਂ ਤੇਰੇ ਕੋਲ।
ਕਰਦਾ ਫੋਨ ਯਾਰ, ਕੋਈ ਨਹੀਂ, ਮੈਂ ਬਾਹਰ।
ਤੇਰੀ ਮੰਮੀ ਦਾ ਨਾਂ ਲਿਖਾ ਦੇਣਾ, ਮੈਨੂੰ ਨਾ ਕਹੀਂ, ਫਿਰ ਮੈਂ ਮਾਰਨ ਲੱਗੀ ਛਾਲ, ਬਸ ਫਿਰ ਤੇਰਾ ਫਿਰ ਖਹਿੜਾ ਹੀ ਛੁੱਟ ਜਾਣਾ, ਬਾਅਦ ਚ ਤੂੰ ਆਪੇ ਨਜਿੱਠੀ ਜਾਈਂ।
ਨਹੀਂ ਬਾਹਰ, ਮੈਂ ਤਾਂ ਆਪ ਮਰਨ ਲੱਗਿਆ ਤੇ ਮੈਨੂੰ ਕੀ ਹੈ, ਜ਼ਿੰਦਗੀ ਤਾਂ ਖਰਾਬ ਹੈ ਦੋਹੇ ਘਰਾਂ ਦੀ, ਮੈਂ ਤਾਂ ਆਪ ਮਰ ਜਾਣਾ, ਮੈਂ ਵੀ ਉੱਥੇ ਬਿਆਨ ਲਿਖਾ ਦੇਣੇ।
ਲੈ ਬਰਾਬਰੀ ਮਾਰਦੇ ਛਾਲ, ਆ ਜਾ ਪੁਲ ਤੇ।
ਬਰਾਬਰੀ ਆ ਤੇ ਮੈਂ ਤਾਂ ਤੈਨੂੰ ਦੱਸਾਂ ਥਾਣੇ ਕੋਲੇ ਫਿਰਦਾ, ਆਪਣਾ ਰਿਪੋਰਟ ਲਿਖਾ ਕੇ ਮੈਂ ਤਾਂ ਕੁੱਖ ਖਾ ਕੇ ਮਰ ਜਾਣਾ, ਮੈਨੂੰ ਕੀ ਆ।
ਚੱਲ ਕੋਈ ਨਾ, ਫੇਰ ਮਰ ਜਾਓ ਭਾਈ, ਆਹ ਕੰਮ ਤਾਂ ਕਰ ਲੈ ਫਿਰ, ਜਿਹੜਾ ਮਰਜ਼ੀ ਕੰਮ ਕਰ ਲੈ, ਆਹ ਤਾਂ ਕਰ ਲੈ ਫਿਰ। ਐ ਤਾਂ ਹੁਣ ਵੀ ਚੱਲ ਮੇਰੀ ਗਲਤੀ ਸੀ, ਬਾਅਦ ਚ ਮੈਂ ਆਪੇ ਆਂਦੀ ਫਿਰੀ ਆਉਂ ਤੇਰੇ ਪਿੱਛੇ।
ਫਿਰ ਐਂ ਤਾਂ ਹੋ ਜਾਊਗਾ ਜਿੰਨੀ ਕੁ ਮੈਂ ਮਰੀ ਆਂ, ਉਨਾ ਕੁ ਤੂੰ ਮਰ ਗਿਆ, ਬਸ ਫਿਰ ਐਂ ਤਾਂ ਹੋਊਗਾ। ਉਹ ਜਿੰਨਾ ਕੁ
ਮੈਂ ਤਾਂ ਦੇਖ, ਮੇਰੀ ਸੁਣ ਗੱਲ, ਜ਼ਹਿਰ ਮੇਰੇ ਹੱਥ 'ਚ ਆ, ਜ਼ਹਿਰ ਮੇਰੇ ਹੱਥ 'ਚ ਆ, ਮੈਂ ਤਾਂ ਖਾ ਕੇ ਕੋਈ ਮਰਨ ਲੱਗਿਆ, ਮੈਂ ਤਾਂ ਰਿਪੋਰਟ ਲਿਖਾ ਦੇਣੀ, ਨਾਲੇ ਚਾਰ ਬੰਦੇ ਪਿੰਡ ਦੇ
ਜਿਹੜਾ ਗੱਲਾਂ ਸਿਖਾਉਂਦਾ ਨਾ, ਉਹਦੀ ਗੱਲ ਕਰਾ ਮੇਰੇ ਨਾਲ, ਜਿਹੜਾ ਤੈਨੂੰ ਪਿੱਛੇ ਖੜ ਕੇ ਗੱਲਾਂ ਸਿਖਾਉਂਦਾ।
ਮੈਨੂੰ ਕਿਹਨੇ ਗੱਲ ਸਿਖਾਣੀ ਆ?
ਉਹ ਬੱਸ ਕਰਿਆ ਕਰ, ਤੂੰ ਇੰਨੇ ਜੋਗਾ ਹੈ ਨਹੀਂ ਜਿੰਨੀਆਂ ਤੂੰ ਫੜਾਂ ਮਾਰਦਾ ਆ।
ਉਹ ਤੂੰ ਹੀ ਕਰਨ ਚਲੀ ਆ, ਤੂੰ ਠੰਡੇ ਦਿਮਾਗ ਦਾ ਕੰਮ ਲੈ ਲੈ, ਤੇਰੇ ਤਾਂ ਅੱਗ ਲੱਗੀ ਪਈ ਆ, ਭੈਣ ਠੀਕ ਹੈ।
ਅੱਗ ਕੇ ਮੈਨੂੰ ਘਰੋਂ ਬੇਘਰ ਕਰਤੀ, ਮੈਂ ਕਿੱਥੇ ਨੂੰ ਜਾਵਾਂ? ਤੂੰ ਦਿਮਾਗ ਨਾਲ ਸੋਚ ਤੇਰੀ। ਚੱਲ ਤੁਹਾਡੀ ਕੁੜੀ ਹੋਵੇ।
ਉਹ ਮੈਂ ਵੀ ਤਾਂ ਬੇਘਰ ਹੋਇਆ, ਮੈਨੂੰ ਘਰੋਂ ਕੱਢਿਆ ਸਵੇਰ ਦਾ, ਮੈਂ ਕੀ ਕਰਾਂ? ਮੈਨੂੰ ਵੀ ਤਾਂ ਘਰੋਂ ਕੱਢਿਆ ਯਾਰ।
ਮੈਨੂੰ ਨਹੀਂ ਪਤਾ ਹੈਗਾ, ਮੈਨੂੰ ਇਹ ਗੱਲਾਂ ਦਾ ਨਹੀਂ ਪਤਾ। ਬਸ ਮੈਂ ਤਾਂ ਤੈਨੂੰ ਜੋ ਕਹਿਤਾ, ਮੈਂ ਤੇਰੇ ਬਸਣਾ, ਮੈਂ ਕੋਈ ਮੁੱਲ, ਕੋਈ ਸ਼ੁੱਲ, ਮੈਂ ਕੁਛ ਨਹੀਂ ਲੈਣਾ ਹੈਗਾ। ਬਸ ਮੈਂ ਤੈਨੂੰ ਕਹਿਤਾ, ਮੈਂ ਤੇਰੇ ਹੀ ਰਹਿਣਾ ਆ।
ਮੇਰੇ ਤਾਂ ਘਰਦਿਆਂ ਨੇ ਮੈਨੂੰ ਮਾਰ ਦੇਣਾ, ਮਾਰ ਦੇਣਾ ਮੈਂ ਤਾਂ ਜ਼ਹਿਰ ਹੱਥ ਚੱਕੀ ਫਿਰਦਾ, ਮੈਂ ਤਾਂ ਮਰਨ ਲੱਗਿਆ ਤੇ ਮੈਂ ਜ਼ਰੂਰ ਬੇਇੱਜ਼ਤੀ ਕਰਾਉਣੀ ਕਿਸੇ ਦੀ।
ਚੱਲ ਫਿਰ ਤੂੰ ਮਰ ਤਾਂ ਜਾ, ਮਰ ਫਿਰ, ਮੈਂ ਤੈਨੂੰ ਕਹਿੰਦੀ ਆ ਨਾ, ਮਰ ਤੂੰ, ਮੈਂ ਵੀ ਤੇਰੇ ਮਗਰੇ ਆਨੀ ਆ, ਤੂੰ ਮਰ ਤਾਂ ਸਹੀ।
ਮੈਂ ਤਾਂ ਆਪੇ ਗੂੰ ਖਾਤਾ ਗੰਦਾ ਕਰ ਲੈਣਾ ਸੀ, ਮੈਂ ਤਾਂ ਮਰਨੇ ਲੱਗਿਆ।
ਬਾਈ ਮਾਰ ਲਾ ਫਿਰ, ਜੋ ਮਰਜ਼ੀ ਕਰ ਲੈ, ਮਾਰ ਲਾ। ਮਰਨ ਨਾਲੋਂ ਇਹ ਨਹੀਂ ਵੀ ਤੂੰ ਮੇਰੇ ਨਾਲ ਘਰ ਵਸਾ ਲਵੇਂ।
ਉਹ ਮੈਂ ਮਰ ਮੈਂ, ਤੂੰ ਆਪਣੀ ਕਹਿ ਨਾ ਜ਼ਿੰਦਗੀ ਮੇਰਾ ਜੀ, ਮੈਂ ਤੂੰ ਆਪਣੀ ਜ਼ਿੰਦਗੀ ਜੀ, ਮੈਂ ਆਪਣੀ ਜ਼ਿੰਦਗੀ ਜੀਣਾ।
ਮੈਂ ਤੈਨੂੰ ਇਹ ਕਹਿੰਨੀ ਆ ਵੀ ਤੂੰ ਮਰਨ ਨਾਲੋਂ ਚੰਗਾ ਵੀ ਤੂੰ ਮੇਰੇ ਨਾਲ ਘਰ ਵਸਾ ਲਵੇਂ, ਇਹ ਨਹੀਂ ਚੰਗਾ?
ਉਹ ਤੇ ਮੇਰੇ ਤਾਂ ਨਹੀਂ, ਮੇਰੇ ਘਰਦਿਆਂ ਨੇ ਮੈਨੂੰ ਮਾਰ ਦੇਣਾ, ਗੱਲ ਤਾਂ ਮੈਨੂੰ ਘਰਦਿਆਂ ਨੇ ਮਾਰ ਦੇਣਾ, ਹੁਣ ਵੀ ਮੇਰੇ ਡੰਡੇ ਡੰਡੇ ਦੇਖ ਲੈ, ਲੱਤਾਂ ਦੇ ਨੀਲ ਪਾਏ ਪਏ ਆ।
ਫਿਰ ਮਰ।
ਲੱਤਾਂ ਦੇ ਨੀਲ ਪਾਏ ਪਏ ਆ, ਕੁੱਟ ਕੇ ਕੱਢਿਆ ਉਹਨਾਂ ਨੇ ਘਰੋਂ।
ਫਿਰ ਕੋਈ ਨਾ ਕੋਈ ਨਾ, ਜੋ ਮਰਜ਼ੀ ਕਰ ਬੁੱਗੇ, ਮੈਂ ਤਾਂ ਤੇਰੇ ਨਾਲ ਹੀ
ਤੈਨੂੰ ਤਾਂ ਕੁੱਟੀ ਵੀ ਨਹੀਂ, ਮੇਰੇ ਤਾਂ ਨੀਲ ਪਏ ਪਏ ਆ ਸਾਰੇ ਪਿੰਡ ਦੇ।
ਕਿਤੇ ਹੱਥ ਲਾਇਆ, ਮੈਨੂੰ ਤਾਂ ਇਹਨਾਂ ਨੇ ਲਿਆ ਕੇ ਫੁੱਲਾਂ ਵਾਲੀ ਕੁਰਸੀ ਤੇ ਬਿਠਾ ਦਿੱਤੀ, ਬਹਿ ਜਾ, ਰਾਣੀ ਆਈ ਆ ਪਰੀ, ਉੱਥੋਂ ਇੱਜ਼ਤ ਦਾ ਮੁੱਲ ਪਵਾ ਕੇ।
ਫਿਰ ਤੈਨੂੰ ਕੁਝ ਕਿਹਾ ਇਹਨਾਂ ਨੇ?
ਹਾਂ, ਬਸ ਕਰਿਆ ਕਰ, ਰਾਤ ਮੰਮੀ ਰੋਟੀ ਪਕਾਈ ਫਿਰਦੀ ਸੀ। ਸ਼ਕਾਲਾ ਨਹੀਂ ਕਹਿੰਦੀ।
ਕੀ ਉਹਦਾ?
ਉਹ ਰਾਤ ਮੰਮੀ ਰੋਟੀ ਪਕਾਈ ਫਿਰਦੀ ਸੀ, ਕਹਿੰਦੀ ਅਸੀਂ ਨਹੀਂ ਘਰੇ ਰੱਖਣੀ ਹੈਗੀ, ਆਪਣਾ ਮਾਰ ਖੂਹ ਖਾਤਾ ਗੰਦਾ ਕਰ। ਮੈਂ ਇਸ ਟਾਈਮ ਪਤਾ ਕਿੱਥੇ ਆ? ਤੈਨੂੰ ਪਤਾ ਮੈਂ ਕਿੱਥੇ ਆ ਇਸ ਟਾਈਮ? ਤੈਨੂੰ ਪਤਾ ਕਿੱਥੇ ਆ?
ਕਿੱਥੇ ਆ?
ਆ ਗਲੀ 'ਚ ਬੈਠੀ ਆ ਮੈਂ। ਉਹ ਅਗਲੇ ਕੁੰਡਾ ਲਾ ਕੇ ਟੌਰ ਨਾਲ ਜਿੰਦਾ ਲਾ ਕੇ ਪਈ ਆ ਅੰਦਰ। ਆ ਫੋਨ ਮੈਨੂੰ ਫੜਾਤਾ, ਕਹਿੰਦੀ ਜਿੱਥੇ ਮਰਜ਼ੀ ਮਰੀਂ, ਉਹਨੂੰ ਲਾ, ਜਿਹਨੂੰ ਮਰਜ਼ੀ ਲਾ, ਚੱਕ ਫੋਨ।
ਲੈ ਤੂੰ ਜਿੰਦਾ ਖੜਕਾ ਜਾ ਆਪਣੇ ਘਰੇ।
ਹਾਂ, ਅਗਲਾ ਬਾੜਦਾ ਆ, ਕੋਈ ਬਾੜ ਲੂਗਾ ਤਾਂ ਤੈਨੂੰ ਬਾੜਦੇ ਆ, ਤੂੰ ਜਾ ਕੇ ਤਾਂ ਦੇਖ।
ਐ ਦੱਸ ਕੌਣ ਨਹੀਂ ਬਾੜਦਾ, ਤੂੰ ਬਾੜ ਆਪਣੇ ਘਰੇ।
ਕਿਉਂ ਬਾੜਾਂ? ਮੇਰਾ ਕੀ ਹੱਕ ਆ? ਮੇਰੇ ਤੋਂ ਗਲਤੀ ਹੋਈ ਆ, ਹਾਂ, ਫਿਰ ਮੇਰਾ ਕੀ ਹੱਕ ਆ?
ਇਹ ਤੂੰ ਤੇਰੀ ਗਲਤੀ, ਮੇਰੀ ਤਾਂ ਕੋਈ ਗਲਤੀ ਨਹੀਂ ਹੈਗੀ, ਮੇਰੀ ਦੱਸ ਕੀ ਗਲਤੀ ਆ?
ਮਾਂ ਬਾਪ ਕੋਈ ਬਾੜ ਦਿੰਦਾ? ਧੀ ਪੁੱਤ ਗਲਤੀ ਹੁੰਦੀ ਆ, ਮਾਂ ਬਾਪ ਬਾੜ ਦਿੰਦਾ?
ਉਹ ਸਾਰੇ ਹੀ ਬਾੜ ਲੈਂਦੇ ਆ।
ਕੋਈ ਨਹੀਂ, ਤੁਹਾਡੇ ਹੀ ਬਾੜਦੇ ਹੋਣੇ ਆ, ਸਾਡੇ ਨਹੀਂ ਬਾੜਦੇ।
ਤੂੰ ਹੀ ਇੰਨੀ ਗਰਮ ਚੱਲੀ ਜਾਂਦੀ ਆ, ਫਿਰ ਕਿੱਥੇ ਬਾੜਨਾ ਤੂੰ ਆਹ ਕੰਮ ਕਰਦੀ।
ਦਾ ਕੋਈ ਮੈਟਰ ਨਹੀਂ ਕਰੇਗਾ, ਤੂੰ ਹੀ ਸੋਚ ਕੇ ਦੇਖ, ਮੈਂ ਘਰੋਂ ਬੇਘਰ, ਮੈਂ ਅੱਜ ਗਲੀ 'ਚ ਬੈਠੀ ਆ, ਦੱਸ ਕੀ ਕਰਾਂ ਮੈਂ ਹੁਣ?
ਤੂੰ ਆਪਣੀ ਮੰਮੀ ਦਾ ਨੰਬਰ ਦੇ ਦੇ, ਆਪਣੀ ਮੰਮੀ ਨਾਲ ਗੱਲ ਤਾਂ ਕਰਾ ਦੇ ਇੱਕ ਵਾਰ।
ਭਾਈ, ਉਹ ਤਾਂ ਗੱਲ ਨਹੀਂ ਕਰਨਾ ਮੰਨਦੇ, ਉਹ ਕਹਿੰਦੇ ਨਾ ਸਾਡਾ ਤੇਰੇ ਨਾਲ ਕੋਈ ਨਾਤਾ ਤੇ ਨਾ ਸਾਡੇ ਨਾਲ ਮੁੰਡਾ ਗੱਲ ਕਰੇ, ਨਾ ਸਾਡੇ ਨਾਲ ਕੁੜੀ ਗੱਲ ਕਰੇ, ਸਾਡੇ ਵੱਲੋਂ ਤੁਸੀਂ ਦੋਨੇ ਮਰ ਗਏ।
ਤੂੰ ਨੰਬਰ ਦੇ ਦੇ, ਤੇਰੀ ਮੰਮੀ ਨਾਲ ਗੱਲ ਕਰਾਂ ਚਾਹੇ ਨਾ ਕਰਾਂ, ਨੰਬਰ ਦੇ ਦੇ।
ਹੈ ਨਹੀਂ ਨੰਬਰ ਘਰੇ, ਫੋਨ ਨਹੀਂ ਆ, ਫੋਨ ਉਹਨਾਂ ਨੇ ਮੈਨੂੰ ਚੁਕਾਤਾ ਮੈਂਟਲਾਂ ਨੇ।
ਦਰਵਾਜ਼ੇ ਤੇ ਸੁੱਟ ਦੇ ਫੋਨ, ਉਹਨੂੰ ਫੜਾ ਕੇ ਗੱਲ ਕਰੋ ਮਾੜੀ।
ਉਹਨਾਂ ਨੇ ਨਹੀਂ ਕਰਨੀ, ਉਹ ਤਾਂ ਅੰਦਰ ਪਏ ਆ ਆਰਾਮ ਨਾਲ ਕੁੰਡੇ ਲਾ ਕੇ। ਮੈਂ ਦੇਖੀ ਹਾਏ ਗਲੀ ਚ ਆ ਕੇ ਤਾਂ ਦੇਖ ਤੂੰ, ਉਰੇ ਧੁੱਪ ਇੰਨੀ ਆ।
ਆਪਣੇ ਕਿਤੇ ਚਾਚੇ ਤਾਏ ਦਾ ਨੰਬਰ ਦੇ ਦੇ, ਮੈਂ ਫੋਨ ਕਰਕੇ ਕਹਿ ਦਿੰਦਾ ਜੀ ਗੱਲ ਕਰਾ ਦਿਓ ਉਹਨਾਂ ਦੇ।
ਹਾਂ, ਚਾਚੇ ਤਾਏ ਦਾ ਬਦਨਾਮੀ ਕਰਾ ਲਵਾਂ, ਹੋਰ ਜਿਹੜੀ ਰਹਿੰਦ ਖੂੰਹਦ ਆ ਨਾ, ਕੈਂਠਾ ਪਵਾ ਲਵਾਂ ਉਹਨਾਂ ਤੋਂ ਵੀ, ਉਹਨਾਂ ਨੇ ਤਾਂ ਮੈਨੂੰ ਮਾਰ ਦੇਣੀ। ਉਹ ਮੈਂ ਮਰਨ ਤੋਂ ਨਹੀਂ ਡਰਦੀ, ਮਰ ਤਾਂ ਮੈਂ ਜਾਣਾ ਹੀ ਆ, ਐਂਡ 'ਚ ਮੇਰਾ ਮਰਨੇ ਆ, ਠੀਕ ਆ? ਪਰ ਮੈਂ ਇਹ ਕਹਿੰਦੀ ਆ, ਮੈਂ ਤੇਰੇ ਨਾਲ ਹੀ ਵਸਣਾ, ਤੇਰੇ ਨਾਮ ਲੱਗ ਕੇ ਹੀ ਮਰਨਾ।
ਮੇਰੀ ਸੁਣ ਗੱਲ, ਤੂੰ ਟਿਕ ਕੇ ਬਹਿ ਜਾ, ਤੈਨੂੰ ਆਪ ਹੀ ਉਹਨਾਂ ਨੇ ਵਾੜ ਲੈਣੀ ਅੰਦਰ, ਕੁਛ ਨਹੀਂ ਹੁੰਦਾ।
ਕਿਸੇ ਨੇ ਨਹੀਂ ਵਾੜਨੀ, ਕਿਸੇ ਨੇ ਨਹੀਂ ਵਾੜਨੀ ਕੋਈ ਵੀ।
ਅੱਧੀ ਤਾਂ ਹੈ ਨਹੀਂ ਵਾੜਨਾ, ਤੂੰ ਬਹਿ ਤਾਂ ਸਹੀ ਮਾੜੀ ਕੁ।
ਮੈਂ ਨਹੀਂ ਬੈਠਣਾ ਹੈਗਾ, ਮੈਂ ਤਾਂ ਤੈਨੂੰ ਦੱਸਦਾ, ਮੈਨੂੰ ਲੈ ਜਾ ਉਰੋਂ, ਮੈਂ ਉਰੇ ਗਲੀ 'ਚ ਬੈਠੀ ਆ।
ਉਹ ਤੂੰ ਤੇ ਬੈਠ ਤਾਂ ਸਹੀ, ਟਿਕ ਕੇ ਬੈਠ, ਤੈਨੂੰ ਵਾੜ ਲੈਣੀ, ਕੁਛ ਨਹੀਂ ਹੁੰਦਾ, ਤੂੰ ਤਾਂ ਉਹੀ ਕਾਹਲੀ ਕਰੀ ਜਾਂਦੀ ਆ।
ਮੈਨੂੰ ਕਿੱਥੋਂ ਵਾੜਨਗੇ ਅਗਲੇ? ਨਹੀਂ ਵਾੜਨੇ ਅਗਲੇ, ਇੰਨਾ ਜਲੂਸ ਮੇਰੀ ਮਾਂ ਨੇ ਕਦੇ ਕੱਢਿਆ ਹੀ ਨਹੀਂ ਮੇਰਾ ਜਿੰਨਾ ਅੱਜ ਕੱਢਦੀ ਆ ਉਹ।
ਉਹ ਇੰਨਾ ਕੁ ਚੱਲ ਹੋਣਾ ਹੀ ਆ, ਹੁਣ ਗਲਤੀ ਵੀ ਹੈ ਤੇਰੀ ਫਿਰ।
ਅੱਛਾ, ਤੇਰੀ ਨਹੀਂ ਹੈਗੀ ਹਨਾ? ਤੈਨੂੰ ਕਦੇ ਘਰੋਂ ਬੇਘਰ ਕੀਤਾ ਹੋਇਆ ਹੈ? ਦੱਸੀ ਮਾੜਾ ਜਿਹਾ। ਗਲਤੀ ਵੀ ਹੈ ਤੇਰੀ।
ਗਲਤੀ ਤਾਂ ਏਦਾਂ ਨੇ ਕੱਢ
ਕਿਤਾਬ ਤਾਂ ਤੂੰ ਮੇਰੇ ਪਾਉਣਾ, ਗਲਤੀ ਤਾਂ ਪੈਣਾ ਤਾਂ ਤੇਰੇ ਚਾਹੀਦਾ।
ਮੈਂ ਤਾਂ ਚੱਲ ਆਪਣੇ ਘਰੇ ਮੁੜ ਆਣਾ ਫਿਰ ਦੋ ਚਾਰ ਦਿਨਾਂ ਨੂੰ।
ਫੇਰ ਤੈਨੂੰ ਤਾਂ ਵਾੜ ਲੈਣਾ ਨਾ, ਤੇ ਉਹੀ ਤਾਂ ਗੱਲ ਆ, ਘਰੋਂ ਬੇਘਰ ਤਾਂ ਮੈਂ ਹੋ ਗਈ।
ਤੈਨੂੰ ਵੀ ਵਾੜ ਲੈਣਾ ਫਿਰ,
ਇੱਧਰੋਂ ਵੀ ਟੁੱਟ ਗਈ।
ਤੈਨੂੰ ਵੀ ਵਾੜ ਲੈਣਾ, ਤੈਨੂੰ ਕਿਤੇ ਘਰੋਂ ਕੱਢਣ ਲੱਗੇ
ਉਹ ਭਾਈ ਅਗਲੇ ਕਹਿੰਦੇ ਸਾਡੇ ਘਰ ਨਾ ਵੜੀਂ, ਮੇਰਾ ਡੈਡੀ ਕਹਿੰਦਾ ਜੇ ਕੁੜੀ ਅੰਦਰ ਵੜ ਗਈ ਤਾਂ ਮੈਂ ਮਰ ਜੂ। ਉਧਰੋਂ ਸੁੱਖਾ ਕਹਿੰਦਾ ਜੇ ਇੱਧਰ ਵੜ ਗਈ, ਕਹਿੰਦਾ ਮੈਂ ਤਾਂ ਦਵਾਈ ਖਾ ਲੈਣੀ ਆ, ਨਾਂ ਤੁਹਾਡਾ ਸਾਰਿਆਂ ਦਾ ਲਿਖਣਾ। ਉਹ ਕਹਿੰਦੇ ਸਾਡੇ ਨਾ ਵੜੇ, ਅਗਲੇ ਨੇ ਜਿੰਦੇ ਲਾਤੇ ਮਹਿਲ ਨੂੰ ਆਪਣੇ ਨੂੰ।
ਚੱਲ ਤੇਰੇ ਬੜੇ ਭਾਈ ਨੂੰ ਫੋਨ ਕਰਦਾ ਮੈਂ, ਰੁਕ ਜਾ ਇੱਕ ਮਿੰਟ।
ਕੀ ਫੋਨ ਲਾਏਂਗਾ ਉਹਨੂੰ? ਉਹਨੂੰ ਨਾ ਕਰੀਂ ਫੋਨ ਫੂਨ, ਉਹ ਕਹਿੰਦਾ ਮੈਂ ਨਹੀਂ ਚੱਕਣਾ ਹੈਗਾ, ਸਾਨੂੰ ਨੀ ਲੋੜ ਹੈਗੀ।
ਤੇ ਤੂੰ ਕੱਲੀ ਮੋਹਰੀ ਬਣੀ ਹੋਈ ਆ।
ਫਿਰ ਹੋਰ ਮੈਂ ਕੀ ਕਰਾਂ ਹੁਣ, ਮੇਰੇ ਨਾਲ ਹੈ ਨਹੀਂ ਕੋਈ ਤੁਰਨ ਨੂੰ, ਮੈਂ ਕੱਲੀ ਓ ਆ।
ਉਹ ਤੂੰ ਬਹਿ ਜਾ, ਠੰਡੇ ਦਿਮਾਗ ਤੋਂ ਕੰਮ ਲੈ, ਕੁਛ ਨਹੀਂ ਹੁੰਦਾ। ਤੇਰੀ ਆ ਗੱਲ ਤੇ ਦੇਖੀਂ ਕਿੱਦਾਂ ਨਾਲੇ ਬੜਾ ਇਸ਼ੂ ਬਣਾ ਦੇਣਾ।
ਕੋਈ ਨਾ, ਕੋਈ ਨਾ, ਇਹੀ ਕੁਛ ਹੋਣਾ ਤਾਂ ਬਸ, ਮੈਂ ਤਾਂ ਨਹੀਂ ਛਾਲ ਮਾਰਨ ਲੱਗਿਆ ਮਰ ਜੂੰਗੀ ਬਸ, ਹੋਰ ਇਹਤੋਂ ਉੱਪਰ ਕੁਛ ਨਹੀਂ ਹੋਣਾ। ਨਹੀਂ ਮੈਂ ਕਮਲਾ ਕੋਲ ਨੂੰ ਚੱਲੀ, ਮੈਂ ਕਹਿਣਾ ਮੈਂ ਤਾਂ ਤੇਰੇ ਹੀ ਬਸਣਾ, ਹੁਣ ਕਰ ਤੂੰ ਜਿਹੜਾ ਕੁਛ ਕਰਦੀ ਆ।
ਕਿੱਥੇ ਚੱਲੀ ਆ?
ਕਮਲਾ ਕੋਲ ਨੂੰ।
ਚੱਲ ਜਾ ਫਿਰ, ਕੋਈ ਨਹੀਂ, ਮੇਰੇ ਘਰ ਹੀ ਜਾ, ਕੋਈ ਚੱਕਰ ਨਹੀਂ।
ਬਸ ਮੈਂ ਤਾਂ ਤੇਰੇ ਹੀ ਬਸਣਾ, ਤੂੰ ਨਾਲ ਆ, ਮੈਂ ਤਾਂ ਜਾਣਾ ਤੇਰੇ ਘਰੇ ਵੀ ਖੜ ਦਰਵਾਜ਼ੇ ਮੂਹਰੇ, ਹਾਂ ਲੈ ਕੇ ਜਾਏਂਗਾ।
ਮੈਂ ਨਹੀਂ ਭਾਈ ਤੈਨੂੰ ਲੈ ਕੇ ਜਾਣੀ ਮੇਰੇ ਘਰੇ, ਤੂੰ ਏਦਾਂ ਹੀ ਚੱਲ ਜਾਣਾ ਭਾਈ, ਜੇ ਤੈਨੂੰ ਘਰ ਦੇ ਉਹ ਕਰਦੇ, ਉਹਨਾਂ ਨੇ ਮੈਨੂੰ ਮਾਰ ਦੇਣਾ, ਜਾਂਦੇ ਨਹੀਂ ਵੱਢ ਦੇਣਾ ਘਰਦਿਆਂ ਨੇ ਤਾਂ।
ਫਿਰ ਵੱਢ ਤਾਂ ਹੋ ਜਾਊਗਾ, ਕੁਛ ਤਾਂ ਹੋਊਗਾ ਹੀ ਤੇਰੇ ਨਾਲ, ਮੇਰੇ ਨਾਲ ਵੀ ਕੁਛ ਤਾਂ ਹੋਊਗਾ ਹੀ।
ਮੈਂ ਮਰ ਜਾਵਾਂ ਹੁਣ ਕਿਤੇ ਫਿਰ।
ਉਹ ਤੇਰੀ ਮਰਜ਼ੀ ਹੈ, ਮੈਂ ਤਾਂ ਮਰਨਾ ਹੀ ਹੈ, ਮੇਰਾ ਤਾਂ ਮਿੱਥਿਆ ਹੋਇਆ ਵੀ ਹਾਂ ਮੈਂ ਤਾਂ ਮਰਨਾ ਹੀ ਮਰਨਾ ਹੈ। ਤੂੰ ਨਾਲ ਆਣਾ ਤਾਂ ਆ, ਨਹੀਂ ਤਾਂ ਮੈਂ ਤੇਰੇ ਨਾਲ ਹੀ ਬਸਣਾ। ਤੂੰ ਤਾਂ ਐਂ ਕਹਿੰਦਾ ਵੀ ਇਹ ਮਰ ਜਵੇ, ਤੂੰ ਤਾਂ ਐਂ ਕਹਿੰਦਾ ਵੀ ਇਹ ਮਰ ਜਵੇ, ਮੈਂ ਟੌਰ ਨਾਲ ਆਪਣੀ ਜ਼ਿੰਦਗੀ ਜੀਵਾਂ, ਆਹ ਜਿਹੜਾ ਕਲੰਕ ਹੈ।
ਉਹ ਤੇਰੀ ਤੂੰ ਮਰ ਗਈ, ਮੈਂ ਕਿੱਥੇ ਜੀਊਂਗਾ ਟੌਰ ਨਾਲ? ਤੇਰਾ ਦਿਮਾਗ ਖਰਾਬ ਹੋਇਆ, ਮੈਨੂੰ ਵੀ ਨਾਲੇ ਮਾਰ ਦੇਣਾ।
ਸੁੱਖਾ ਨਹੀਂ ਭਾਈ ਸਾਡੇ ਹੱਥ 'ਚ ਹੁਣ। ਸੁੱਖਾ ਤਾਂ ਕਹਿੰਦਾ ਅਸੀਂ ਤਾਂ ਨਹੀਂ, ਸਾਡੇ ਵੱਲੋਂ ਤਾਂ ਇਹ ਮਰੀ ਹੋਈ ਓ ਆ ਬਸ।
ਕਿਵੇਂ?
ਸੁੱਖਾ ਕਹਿੰਦਾ ਮੇਰਾ ਤਾਂ ਕਦੇ ਵਿਆਹ ਹੀ ਨਹੀਂ ਹੋਇਆ, ਤਾਂ ਸਾਡੇ ਵੱਲੋਂ ਤਾਂ ਮਰੀ ਹੋਈ ਓ ਆ, ਜੇ ਕਿਤੇ ਬਲੌਰ ਪਰ ਚ ਪੈਰ ਪਾ ਗਈ, ਕਹਿੰਦਾ ਮੈਂ ਤਾਂ ਮਰ ਜੂ, ਕਹਿੰਦਾ ਸਾਡੇ ਘਰੇ ਤਾਂ ਵੜੇ ਨਾ, ਆਪਣਾ ਜਿਹੜਾ ਖਸਮ ਨਾਲ ਰਹਿੰਦੀ ਸੀ ਉਹਦੇ ਨਾਲ ਹੀ ਰਹੇ।
ਤੂੰ ਫੇਰ ਹੋਰ ਕਿਤੇ ਵਿਆਹ ਕਰਾ ਲਾ, ਤਲਾਕ ਲੈ। ਜੱਦੀ ਤੂੰ ਤਲਾਕ ਮੰਗਦੀ ਸੀ, ਹੁਣ ਤੈਨੂੰ ਕੀ ਹੋ ਗਿਆ? ਜੱਦੀ ਤੂੰ ਤਲਾਕ ਮੰਗਦੀ ਸੀ, ਹੁਣ ਤੈਨੂੰ ਕੀ ਹੋ ਗਿਆ?
ਮੈਂ ਤਾਂ ਤੇਰੇ ਨਾਲ ਹੀ ਕਰਾਣਾ ਬਸ।
ਚੱਲ ਫੇਰ ਦੱਸਦਾ ਤੈਨੂੰ, ਕੋਈ ਨਹੀਂ, ਰੁਕ ਜਾ ਫੇਰ ਥੋੜਾ ਟਾਈਮ, ਸ਼ਹਿਰ ਚ ਆ।
ਦੇਖੀ, ਮੈਂ ਉਰੇ ਇੱਥੇ ਬੈਠੀ, ਤੂੰ ਸ਼ਹਿਰਾਂ 'ਚ ਘੁੰਮਦਾ ਫਿਰਦਾ ਆ।
ਉਹ ਛਾਵਾਂ 'ਚ ਬਹਿ ਜਾ, ਖਰਾਬ ਕਰੀ ਜਾਂਦੀ ਆ ਤੂੰ ਏਦਾਂ ਦਾ, ਊਂ ਮਰ ਜਾਣਾ ਮੈਂ ਏਦਾਂ ਹੀ।
ਇਹ ਤੂੰ ਦੇਖ ਤਾਂ ਸਹੀ, ਕੁੱਤੇ ਘੁੰਮਦੇ ਉਰੇ, ਮੈਂ ਕਿੱਥੇ ਬੈਠਾ? ਦੇਖੀ ਇੰਨੀ ਧੁੱਪ ਆ, ਇੰਨਾ ਮੇਰਾ ਤਾਂ ਦਿਮਾਗ ਖਰਾਬ ਹੋਇਆ, ਮੈਂ ਗਿਰ ਜਾਣਾ ਚੱਕਰ ਖਾ ਕੇ। ਦਿਮਾਗ ਖਰਾਬ ਕਰੀ ਜਾਂਦਾ ਆ।
ਛਾਵਾਂ 'ਚ ਬਹਿ ਜਾ, ਬਹੁਤ ਛਾਵਾਂ ਤੁਹਾਡੀ ਗਲੀ, ਬਹਿ ਜਾ ਉਰੀ ਕੋਈ।
ਹੈ ਨਹੀਂ ਕਿਤੇ ਵੀ ਉਰੇ ਛਾਵਾਂ 'ਚ, ਮੈਂ ਦੇਖ ਤਾਂ ਲੈ ਗਲੀ 'ਚ ਇੱਕ ਤੋਂ ਲੋਕਾਂ ਨੇ ਇੱਟਾਂ ਉੱਟਾਂ ਰੱਖੀਆਂ ਹੋਈਆਂ।
ਕਿਸੇ ਦੇ ਘਰੇ ਚੱਲ ਜਾ, ਚਾਚੇ ਤਾਏ ਪਹਿਲੇ ਜਿੱਥੇ ਫੋਨ ਕਰਦੀ ਸੀ ਉੱਥੇ ਚੱਲ ਜਾ।